ਪੰਜਾਬ ਪੁਲਿਸ ਦਾ ਸੀਨੀਅਰ ਅਫਸਰ DIG ਰੈਂਕ ਦੇ ਹਰਚਰਨ ਸਿੰਘ ਭੁੱਲਰ ਦੀ ਗ੍ਰਿਫਤਾਰੀ ਤੋਂ ਬਾਅਦ ਹੋਏ ਵੱਡੇ ਖੁਲਾਸੇ। DIG ਕਿਵੇਂ ਬਣੇ IPS ਅਫਸਰ, ਬਹੁਤ ਹੀ ਦਿਲਚਸਪ ਕਹਾਣੀ ਹੈ। ਪਿਤਾ ਜਿਹੜੇ ਕਿ ਪੰਜਾਬ ਪੁਲਿਸ ਦੇ ਵਿੱਚ DGP ਅਫਸਰ ਸਨ ਔਰ ਉਹਨਾਂ ਦੇ ਵੱਲੋਂ ਆਪਣੇ ਇਸ ਪੁੱਤਰ ਨੂੰ ਪੰਜਾਬ ਪੁਲਿਸ ਵਿੱਚ ਭਰਤੀ ਕਰਵਾਇਆ ਗਿਆ। ਸਿੱਧਾ DSP ਭਰਤੀ ਹੋਏ ਸੀ ਇੱਕ ਤਰਸ ਦੇ ਆਧਾਰ ਦੇ ਉੱਪਰ। ਉਸ ਤੋਂ ਬਾਅਦ ਵੱਖ-ਵੱਖ ਸਰਕਾਰਾਂ ਦੇ ਵਿੱਚ ਇਹ ਉੱਚੇ ਅਹੁਦਿਆਂ ਤੇ ਰਹੇ ਤੇ ਜਿਨ੍ਹਾਂ ਨੇ ਬਹੁਤ ਸਾਰੀ ਜਾਇਦਾਦ ਜਿਹੜੀ ਹੈ ਉਹ ਇਕੱਠੀ ਕੀਤੀ ਰਿਸ਼ਵਤ ਲੈ ਕੇ। ਸੋ ਤੁਹਾਨੂੰ ਉਸ ਦੇ ਵੱਲੋਂ ਬਣਾਈ ਹੋਈ ਜਾਇਦਾਦ ਦੇ ਬਾਰੇ ਦੱਸਾਂਗੇ ਕਿ ਕਿੰਨੀ ਜਾਇਦਾਦ ਬਣਾਈ ਹੈ ਔਰ ਕਿੰਨੇ ਕਰੋੜਾਂ ਰੁਪਈਏ ਜਿਹੜੇ ਉਸ ਦੇ ਕੋਲੋਂ ਫੜੇ ਗਏ ਨੇ। ਤੁਸੀਂ ਜਿਹੜੇ ਹੋ Awaz-A-Panjab ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਮਿਲ ਸਕੇ। ਸੋ ਪੰਜਾਬ ਪੁਲਿਸ ਦਾ DIG ਰੈਂਕ ਦਾ ਅਧਿਕਾਰੀ CBI ਨੇ ਗ੍ਰਿਫਤਾਰ ਕੀਤਾ ਤਾਂ ਪੰਜਾਬ ਪੁਲਿਸ ਵਿੱਚ ਹੜਕੰਪ ਮਚਿਆ ਹੋਇਆ ਹੈ। ਪੰਜਾਬ ਪੁਲਿਸ ਦੇ ਹੋਰ ਵੀ ਬਹੁਤ ਸਾਰੇ ਭ੍ਰਿਸ਼ਟ ਅਫਸਰ ਹੋਣਗੇ ਜਿਹੜੇ ਡਰੇ ਹੋਏ ਨੇ ਕਿ ਕਿਤੇ ਉਹਨਾਂ ਵਾਲੇ ਪਾਸੇ ਵੀ ਇਹ ਜਿਹੜੀ ਚਿੰਗਾੜੀ ਨਾ ਚਲੀ ਜਾਵੇ, ਜਿਸ ਕਾਰਨ ਕੱਲ੍ਹ ਦਾ ਪੂਰਾ ਪੰਜਾਬ ਪੁਲਿਸ ਦੇ ਵਿੱਚ ਸੰਨਾਟਾ ਛਾਇਆ ਹੋਇਆ ਹੈ। ਪੰਜਾਬ ਪੁਲਿਸ ਦੇ ਵਿੱਚ ਬਹੁਤ ਸਾਰੇ ਅਜਿਹੇ ਲੀਡਰ ਅਫਸਰ ਸੀਗੇ ਜਿਨ੍ਹਾਂ ਨੇ ਆਪਣੇ ਅਹੁਦਿਆਂ ਤੇ ਹੁੰਦੇ ਹੋਇਆਂ ਜੋ ਕਾਰਨਾਮੇ ਕੀਤੇ, ਰਿਸ਼ਵਤਾਂ ਲਈਆਂ ਤੇ ਉਸ ਦੇ ਨਾਲ ਉਹਨਾਂ ਨੇ ਆਪਣੀ ਜਾਇਦਾਦ ਬਣਾਈ, ਜਿਨ੍ਹਾਂ ਵਿੱਚੋਂ ਇੱਕ ਹਰਚਰਨ ਸਿੰਘ ਭੁੱਲਰ ਜਿਹੜਾ ਸਾਹਮਣੇ ਆਇਆ ਹੈ। ਸੋ CBI ਵੱਲੋਂ ਪੰਜਾਬ ਦੇ ਰੋਪੜ ਰੇਂਜ ਦੇ DIG ਜਦੋਂ ਗ੍ਰਿਫਤਾਰ ਹੋਏ ਨੇ ਤਾਂ ਹੁਣ ਪੂਰੇ ਪੰਜਾਬ ਪੁਲਿਸ ਜਿਹੜੀ ਬਦਨਾਮ ਹੋਈ ਹੈ। CBI ਵੱਲੋਂ DIG ਭੁੱਲਰ ਨੂੰ 5 ਲੱਖ ਰੁਪਏ ਰਿਸ਼ਵਤ ਲੈਂਦੇ ਹੋਏ ਰੰਗੀ ਹੱਥੀਂ ਫੜਿਆ, ਜਦੋਂ ਕਿ ਇੱਕ ਹੋਰ ਸਹਿਯੋਗੀ ਜਿਸ ਨੂੰ CBI ਨੇ ਗ੍ਰਿਫਤਾਰ ਕੀਤਾ, ਉਹ ਵਿਚੋਲੇ ਦਾ ਕੰਮ ਕਰਦਾ ਸੀ ਜੋ ਇਹਨਾਂ ਨੂੰ ਪੈਸਾ ਲਿਆ ਕੇ ਦਿੰਦਾ ਸੀ। ਹਰੇਕ ਅਫਸਰ ਨੇ ਆਪਣੇ ਅੱਗੇ ਵਿਚੋਲੇ ਰੱਖੇ ਹੁੰਦੇ ਨੇ। ਸੋ ਇਹ ਕਿਵੇਂ ਰਿਸ਼ਵਤ ਲੈਂਦਾ ਸੀਗਾ? ਚਾਹ ਪਾਣੀ ਕਹਿ ਕੇ ਇਹ ਰਿਸ਼ਵਤ ਲੈਂਦਾ ਸੀ, ਜੋ CBI ਨੇ ਖੁਲਾਸਾ ਕੀਤਾ। ਔਰ ਚਾਹ ਪਾਣੀ ਲੱਖਾਂ ਤੋਂ ਸ਼ੁਰੂ ਹੁੰਦਾ ਸੀ ਇਸ ਦਾ। ਸੋ CBI ਨੇ DIG ਦੇ ਘਰੋਂ ਜਦੋਂ ਤਲਾਸ਼ੀ ਲਈ ਤਾਂ 7 ਕਰੋੜ ਰੁਪਏ ਦੀ ਨਕਦੀ, ਸੋਨੇ ਦੇ ਗਹਿਣੇ, ਘੜੀਆਂ, ਕਾਰਾਂ, ਮਹਿੰਗਾ ਸਮਾਨ ਆਦਿ ਬਰਾਮਦ ਕੀਤਾ ਹੈ। ਪਰ ਆਖਰ ਵਿੱਚ ਰਿਸ਼ਵਤ ਕਾਂਡ ਕਾਰਨ ਸੁਰਖੀਆਂ 'ਚ ਆਏ ਹਰਚਰਨ ਸਿੰਘ ਭੁੱਲਰ ਕੌਣ ਹਨ ਤੇ ਉਹ ਕਿਵੇਂ IPS ਅਫਸਰ ਬਣੇ ਨੇ, ਇਸ ਦੇ ਬਾਰੇ ਅਸੀਂ ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਆਓ ਜਾਣਦੇ ਹਾਂ। ਹਰਚਰਨ ਸਿੰਘ ਭੁੱਲਰ ਦੀ ਕਹਾਣੀ ਬੜੀ ਹੀ ਦਿਲਚਸਪ ਹੈ। ਪੰਜਾਬ ਦੇ ਇੱਕ ਸਧਾਰਨ ਪਰਿਵਾਰ ਦੇ ਵਿੱਚ ਹੋਣ ਕਰਕੇ, ਜੱਟ ਸਿੱਖ ਬਰਾਦਰੀ ਨਾਲ ਸੰਬੰਧ ਰੱਖਣ ਕਰਕੇ ਭੁੱਲਰ ਨੇ ਆਪਣੇ ਕੈਰੀਅਰ ਦੀ ਸ਼ੁਰੂਆਤ ਪੰਜਾਬ ਪੁਲਿਸ ਵਿੱਚ SPS ਨਾਲ ਸ਼ੁਰੂ ਕੀਤੀ ਸੀ। SPS ਵਿੱਚ ਸ਼ਾਮਲ ਹੋਣ ਤੋਂ ਬਾਅਦ ਉਹਨਾਂ ਨੇ ਜੋ ਆਪਣੇ ਆਪ ਨੂੰ ਖੁਦ ਸਾਬਤ ਕੀਤਾ, ਜੋ ਕਿ ਉਹਨਾਂ ਦੇ ਪਿਤਾ DGP police ਦੇ ਵਿੱਚ ਸਨ। ਉਹਨਾਂ ਨੇ ਇਹਨਾਂ ਨੂੰ DSP ਸਿੱਧਾ ਭਰਤੀ ਕਰਵਾਇਆ ਸੀ ਤਰਸ ਦੇ ਆਧਾਰ ਤੇ, ਪਰ ਇਹ ਕੋਈ ਯੋਗਤਾ ਪੂਰੀ ਨਹੀਂ ਕਰਦੇ ਸਨ। ਯੋਗਤਾ ਪੂਰੀ ਨਾ ਕਰਦੇ ਹੋਣ ਕਰਕੇ ਵੀ ਫਿਰ ਵੀ ਇਹਨਾਂ ਨੂੰ ਭਰਤੀ ਕਰ ਲਿਆ ਗਿਆ। ਉਸ ਸਮੇਂ ਜੋ ਸਰਦਾਰ ਬੇਅੰਤ ਸਿੰਘ ਕਾਂਗਰਸ ਦੀ ਸਰਕਾਰ ਸੀ, 1993 ਦੇ ਵਿੱਚ ਜਦੋਂ ਕਾਲਾ ਦੌਰ ਖਤਮ ਹੋਇਆ ਸੀ, ਤਾਂ ਉਸ ਸਮੇਂ ਇਹ ਭਰਤੀਆਂ ਖੁੱਲ੍ਹੀਆਂ ਸੀ ਔਰ ਸਿੱਧਾ ਇਹਨਾਂ ਨੂੰ DSP ਭਰਤੀ ਕੀਤਾ ਗਿਆ। ਔਰ ਉਸ ਤੋਂ ਬਾਅਦ ਇਹ DSP ਭਰਤੀ ਹੋਏ ਔਰ ਇਹਨਾਂ ਨੂੰ ਜਿਹੜਾ ਆਪਣੀਆਂ ਸੇਵਾਵਾਂ ਦਿੰਦੇ ਰਹੇ ਔਰ 2003 ਦੇ ਵਿੱਚ ਇਹ ਹੋਰ ਉੱਚ ਅਹੁਦੇ ਤੇ ਚਲੇ ਗਏ। 2003, 2002 ਔਰ 2003 ਦੇ ਵਿੱਚ ਪੰਜਾਬ ਪੁਲਿਸ ਦੇ ਵਿੱਚ ਜਦੋਂ ਇਹਨਾਂ ਦੇ ਪਿਤਾ ਮਹਿਲ ਸਿੰਘ ਭੁੱਲਰ DGP ਬਣੇ, ਤਾਂ ਉਸ ਸਮੇਂ ਇਹਨਾਂ ਦੀ ਗੁੱਡੀ ਹੋਰ ਚੜ੍ਹ ਗਈ। ਇਹਨਾਂ ਨੇ ਜੋ ਆਪ ਤੋਂ ਉੱਚੇ ਅਧਿਕਾਰੀ ਹੁੰਦੇ ਸੀ SSP, ਉਹਨਾਂ ਨੂੰ ਵੀ ਇਹ ਨਹੀਂ ਗੌਲਦੇ ਸੀ ਔਰ ਬੜੇ ਹੰਕਾਰ ਦੇ ਨਾਲ ਇਹ SSP ਦੇ ਦਫ਼ਤਰ ਜਾ ਕੇ ਖੁਦ SSP ਦੀ ਕੁਰਸੀ ਤੇ ਬੈਠ ਜਾਂਦੇ ਸੀਗੇ, ਜੋ ਉਸ ਸਮੇਂ ਦੇ ਲੋਕ ਦੱਸਦੇ ਨੇ। ਸੋ 1980 ਅਤੇ 1990 ਦੇ ਦਹਾਕੇ ਦੇ ਸਰਗਰਮ IPS ਅਫਸਰ ਸਨ ਇਹਨਾਂ ਦੇ ਪਿਤਾ ਜੀ, ਜਿਨ੍ਹਾਂ ਨੂੰ ਇਮਾਨਦਾਰ ਕਿਹਾ ਜਾਂਦਾ ਸੀਗਾ। ਉਹਨਾਂ ਨੇ ਪੰਜਾਬ ਵਿੱਚ ਅੱਤਵਾਦ ਵਿਰੋਧ ਇੱਕ ਇਤਿਹਾਸਕ ਲੜਾਈ ਵੀ ਲੜੀ ਸੀ। ਕਈ ਰਿਪੋਰਟਾਂ ਦੱਸਦੀਆਂ ਹਨ ਕਿ ਉਹ ਫੌਜ ਵਿੱਚ ਮੇਜਰ ਵੀ ਸਨ ਤੇ ਚੀਨ ਯੁੱਧ 1965 ਦੀ ਪਾਕਿਸਤਾਨ ਜੰਗ ਸਮੇਂ ਮਿਜ਼ੋਰਮ ਆਪਰੇਸ਼ਨ ਵਿੱਚ ਉਹਨਾਂ ਨੇ ਹਿੱਸਾ ਵੀ ਲਿਆ ਸੀ। ਪਰ ਅੱਜ ਉਹਨਾਂ ਦਾ ਇਹ ਲਾਡਲਾ ਪੁੱਤਰ, ਜਿਸ ਨੇ ਰਿਸ਼ਵਤ ਦੇ ਵਿੱਚ ਅੱਜ ਪੂਰੀ ਆਪਣੇ ਪਿਤਾ ਦੀ ਵੀ ਤੇ ਆਪਣੇ ਪਰਿਵਾਰ ਦੀ ਮਿੱਟੀ ਪਲੀਤ ਕਰ ਦਿੱਤੀ ਹੈ। ਉਹਨਾਂ ਦੇ ਪਿਤਾ ਦੀ ਵਿਰਾਸਤ ਨੇ ਹਰਚਰਨ ਸਿੰਘ ਭੁੱਲਰ ਨੂੰ ਪ੍ਰੇਰਿਤ ਕੀਤਾ। ਰਾਜ ਪੁਲਿਸ ਸੇਵਾ ਵਿੱਚ ਹੁੰਦਿਆਂ ਹੋਇਆਂ ਉਹਨਾਂ ਨੇ ਸੰਗਰੂਰ, ਬਰਨਾਲਾ, ਫਤਿਹਗੜ੍ਹ ਸਾਹਿਬ, ਹੁਸ਼ਿਆਰਪੁਰ, ਖੰਨਾ, ਜਗਰਾਉਂ, ਗੁਰਦਾਸਪੁਰ ਤੇ ਮੋਹਾਲੀ ਵਰਗੇ ਜ਼ਿਲ੍ਹਿਆਂ ਵਿੱਚ SSP ਵਜੋਂ ਸੇਵਾ ਨਿਭਾਈ। ਖਾਸ ਕਰਕੇ ਮੋਹਾਲੀ ਦੇ SSP ਵਜੋਂ ਆਪਣੇ ਕਾਰਜਕਾਲ ਦੇ ਦੌਰਾਨ ਉਹਨਾਂ ਨੇ ਅਪਰਾਧ ਨਿਯੰਤਰਣ ਵਿੱਚ ਜਦੋਂ ਉੱਤਮਤਾ ਦਾ ਪ੍ਰਦਰਸ਼ਨ ਕੀਤਾ। 2023 ਵਿੱਚ ਉਹਨਾਂ ਨੂੰ ਆਪ ਦੀ ਸਰਕਾਰ ਨੇ DIG ਅਹੁਦੇ ਤੇ ਤਰੱਕੀ ਦੇ ਦਿੱਤੀ ਤੇ ਉਸ ਦੇ ਨਾਲ ਹੀ ਉਹਨਾਂ ਨੇ ਜੋ ਮਜੀਠੀਆ ਕੇਸ ਦੇ ਵਿੱਚ ਉਹਨਾਂ ਨੂੰ ਸਿੱਟ ਦਾ ਮੁਖੀ ਬਣਾ ਦਿੱਤਾ ਔਰ ਮਜੀਠੀਆ ਦੇ ਕੇਸ ਵਿੱਚ ਉਹ ਪੁੱਛਗਿੱਛ ਕਰ ਰਹੇ ਸੀ। ਨਵੰਬਰ 2024 ਚ ਉਹਨਾਂ ਨੂੰ ਰੋਪੜ ਰੇਂਜ ਦਾ ਚਾਰਜ ਵੀ ਦੇ ਦਿੱਤਾ ਗਿਆ ਔਰ ਆਪ ਦੀ ਸਰਕਾਰ ਦਾ ਪੂਰਾ ਹੱਥ ਹੋ ਗਿਆ ਇਸ ਹਰਚਰਨ ਸਿੰਘ ਭੁੱਲਰ ਦੇ ਉੱਪਰ, ਕਿਉਂਕਿ ਮਜੀਠੀਆ ਦੇ ਕੇਸ ਵਿੱਚ ਉਸ ਨੂੰ ਜੇਲ੍ਹ ਵਿੱਚ ਰੱਖਣਾ, ਉਸ ਦੇ ਉੱਪਰ ਕੇਸ ਦਰਜ ਕਰਨਾ, ਹਰਚਰਨ ਸਿੰਘ ਭੁੱਲਰ ਨੂੰ ਅਹੁਦੇ ਬਖਸ਼ਣੇ, ਇਹ ਕਿਤੇ ਨਾ ਕਿਤੇ ਬਹੁਤ ਪਿੱਛੇ ਵੱਡੀ ਕਹਾਣੀ ਹੈ। ਭੁੱਲਰ ਦੀ ਕਹਾਣੀ ਬਹੁਤ ਸਾਰੇ ਨੌਜਵਾਨ ਅਧਿਕਾਰੀਆਂ ਲਈ ਪ੍ਰੇਰਨਾ ਸਰੋਤ ਸੀ, ਪਰ SPS ਤੇ IPS ਵਿੱਚ ਤਬਦੀਲੀ ਕਰਨਾ ਆਸਾਨ ਨਹੀਂ ਹੈ। ਪਰ ਇਹ ਘਟਨਾ ਨੇ ਉਹਨਾਂ ਨੂੰ ਪੂਰੇ ਕੈਰੀਅਰ ਨੂੰ ਜਿਹੜਾ ਬਰਬਾਦ ਕਰ ਦਿੱਤਾ, ਜੋ ਪੰਜਾਬ ਪੁਲਿਸ ਨੂੰ ਬਰਬਾਦ ਕੀਤਾ, ਜੋ ਪੰਜਾਬ ਪੁਲਿਸ ਜਿਹੜੀ ਹੈ ਪੂਰੇ ਦੇਸ਼ ਦੇ ਵਿੱਚ ਇੱਕ ਨੰਬਰ ਗਿਣੀ ਜਾਂਦੀ ਸੀ, ਪਰ ਅੱਜ ਅਜਿਹੇ ਅਧਿਕਾਰੀਆਂ ਨੇ ਪੰਜਾਬ ਪੁਲਿਸ ਦੇ ਵਿੱਚ ਜੋ ਰਿਸ਼ਵਤ ਦੇ ਨਾਂ ਦੇ ਉੱਪਰ ਕਲੰਕ ਨੇ ਔਰ ਪੂਰੀ ਪੰਜਾਬ ਪੁਲਿਸ ਦੀ ਵਰਦੀ ਬਦਨਾਮ ਹੋਈ ਹੈ। ਪੂਰਾ ਪੰਜਾਬ ਪੁਲਿਸ ਦੇ ਵਿੱਚ ਹੜਕੰਪ ਮਚ ਗਿਆ ਹੈ। ਪੰਜਾਬ ਪੁਲਿਸ ਦੇ DGP ਤੋਂ ਲੈ ਕੇ ਨੀਚੇ SHO ਤੱਕ ਜਿਹੜੇ ਕੋਈ ਵੀ ਬੋਲਣ ਨੂੰ ਤਿਆਰ ਨਹੀਂ ਇਸ ਆਪਣੇ ਉੱਚ ਅਫਸਰ ਦੇ ਕਰਕੇ। ਜੇਕਰ ਪੰਜਾਬ ਦੀ ਵਿਜੀਲੈਂਸ ਦੇ ਕੋਲ ਇਹ ਕੇਸ ਹੁੰਦਾ ਤਾਂ ਕਦੇ ਵੀ ਵਿਜੀਲੈਂਸ ਇਸ ਅਫਸਰ ਦੇ ਖੁਲਾਸੇ ਨਾ ਕਰਦੀ, ਇਸ ਅਫਸਰ ਦੇ ਉੱਪਰ ਕਾਰਵਾਈ ਨਾ ਕਰਦੀ। ਇਹ ਤਾਂ ਸੈਂਟਰ ਦੀ CBI ਨੇ ਜੋ ਇਸ ਕੇਸ ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਹੁਣ ਜਿਸ ਵਪਾਰੀ ਨੇ ਇਹਨਾਂ ਨੂੰ ਗ੍ਰਿਫਤਾਰ ਕਰਵਾਇਆ, ਉਸ ਨੂੰ ਵੀ ਜਾਨ ਨੂੰ ਖਤਰਾ। ਉਸਨੇ ਵੀ ਮੀਡੀਆ ਵਿੱਚ ਆ ਕੇ ਜਾਣਕਾਰੀ ਦਿੱਤੀ ਕਿ ਇਹ ਮੈਨੂੰ ਮਰਵਾ ਸਕਦੇ ਨੇ, ਮੇਰੇ ਪਰਿਵਾਰ ਨੂੰ ਮਰਵਾ ਸਕਦੇ ਨੇ। ਸੋ ਇਸ ਲਈ ਉਹਨਾਂ ਨੂੰ ਸਿਕਿਉਰਿਟੀ ਦੀ ਮੰਗ ਕੀਤੀ ਔਰ CBI ਨੇ ਪੰਜਾਬ ਸਰਕਾਰ ਨੂੰ ਹੁਕਮ ਦਿੱਤੇ ਨੇ ਕਿ ਉਹਨਾਂ ਨੂੰ ਸਿਕਿਉਰਿਟੀ ਮੁਹੱਈਆ ਕਰਵਾਈ ਜਾਵੇ। ਇਹ ਜਿਹੜਾ ਕਿ ਮਾਮਲਾ ਬਹੁਤ ਹਾਈਲਾਈਟ ਹੋ ਗਿਆ, ਜੋ ਹਰਚਰਨ ਸਿੰਘ ਭੁੱਲਰ DIG rank ਦਾ ਅਧਿਕਾਰੀ ਸੀ, ਰਿਸ਼ਵਤ ਲੈ ਕੇ ਉਸਨੇ ਕਰੋੜਾਂ ਰੁਪਏ ਇਕੱਠੇ ਕਰਕੇ ਆਪਣੀ ਜਾਇਦਾਦ ਬਣਾਈ।